ਆ ਬਿਲਕੁਲ ਜੀ, ਦੱਸ ਦਈਏ ਕਿ ਜਿੱਥੇ ਅਸੀਂ ਗੁਰਦਾਸਪੁਰ ਦੇ ਵਿੱਚ ਖੜੇ ਹਾਂ, ਜਿੱਥੇ ਭਾਰਤ ਅਤੇ ਪਾਕਿਸਤਾਨ ਦਰਮਿਆਨ ਤਲਖੀ ਨੂੰ ਲੈ ਕੇ ਜਿੱਥੇ ਅ, ਬੀਤੀ ਦੋ ਦਿਨ ਲੋਕ ਜਿਹੜੇ ਸੀਗੇ ਬਲੈਕ ਆਊਟ ਦੇ ਉੱਤੋਂ ਵੀ ਕਾਫੀ ਅ, ਪਰੇਸ਼ਾਨ ਸੀਗੇ, ਚਿੰਤਕ ਨਜ਼ਰ ਆ ਰਹੇ ਸੀਗੇ, ਡਰ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਸੀ। ਤੇ ਹੁਣ ਗੱਲਬਾਤ ਕਰੀਏ ਤਾਂ ਵੱਡੀ ਅਪਡੇਟ ਜਿਹੜੀ ਆ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅ, ਡੋਨਲਡ ਟਰੰਪ ਦੇ ਵੱਲੋਂ ਜਿਹੜਾ ਸੀਗਾ ਦੋਹਾਂ ਦੇਸ਼ਾਂ ਦੀ ਜਿਹੜੀ ਆ ਸਹਿਮਤੀ ਜਤਾਈ ਗਈ ਆ। ਤੇ ਦੱਸ ਦਈਏ ਕਿ ਦੋਹਾਂ ਦੇਸ਼ਾਂ ਦੀ ਜਿਹੜੀ ਆ ਜੰਗਬੰਦੀ ਦੇ ਵਿੱਚ ਅ, ਸਹਿਮਤ ਹੋਏ ਨੇ ਤੇ ਉਹਦੇ ਵਿੱਚ ਬਾਅਦ ਗੁਰਦਾਸਪੁਰ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਅ, ਘਰਾਂ ਤੋਂ ਬਾਹਰ ਜਿਹੜੇ ਨੇ ਅ, ਨਿਕਲ ਕੇ ਬਾਹਰ ਜਿਹੜੇ ਨੇ ਆਪਣੇ ਕੰਮਕਾਰ ਦੇ ਵਿੱਚ ਰੁੱਝੇ ਹੋਏ ਨੇ ਤੇ ਲੋਕਾਂ ਦੇ ਵਿੱਚ ਜਿਹੜੀ ਖੁਸ਼ੀ ਦਾ ਮਾਹੌਲ ਜਿਹੜਾ ਆ ਉਹ ਕਿਤੇ ਨਾ ਕਿਤੇ ਜਿਹੜਾ ਆ ਉਹ ਦਿਖਦਾ ਨਜ਼ਰ ਆ ਰਿਹਾ। ਤੇ ਗੱਲਬਾਤ ਕਰੀਏ ਤਾਂ ਲੋਕ ਜਿਹੜੇ ਨੇ ਘਰਾਂ ਤੋਂ ਨਿਕਲੇ ਨੇ, ਉਹਨਾਂ ਨਾਲ ਗੱਲਬਾਤ ਜਿਹੜੀ ਆ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਇਨੀਸ਼ੀਏਟਿਵ ਜਿਹੜੇ ਨੇ ਇਹਨੇ ਦੇਖਦੇ ਨੇ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਜੀ?
ਹਾਂਜੀ, ਕਮਲ ਮਾਨ ਜੀ।
ਦੋਹਾਂ ਦੇਸ਼ਾਂ ਦੇ ਵਿਚਾਰ ਜਿਵੇਂ ਤਲਖੀ ਚੱਲ ਰਹੀ ਸੀ, ਉਸ ਦੇ ਫੈਸਲੇ ਨੂੰ ਜਿਹੜਾ ਆ ਬਦਲਿਆ ਗਿਆ ਤੇ ਅੱਜ ਜਿਹੜਾ ਫੈਸਲਾ ਨਵਾਂ ਆਇਆ ਆ ਡੋਨਲਡ ਟਰੰਪ ਦੇ ਵੱਲੋਂ, ਜਿਹੜੀ ਦੋਹਾਂ ਦੇਸ਼ਾਂ ਦੀ ਸਹਿਮਤੀ ਹੋਈ, ਕਿਵੇਂ ਵੇਖਦੇ ਹੋ?
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਮਨ ਇੰਨਾ ਉਤਸ਼ਾਹ ਹੋਇਆ ਨਾ ਕਿ ਅਸੀਂ ਦੱਸ ਨਹੀਂ ਸਕਦੇ। ਨਹੀਂ ਤੇ ਸਾਡੇ ਤਾਂ ਕਾਰੋਬਾਰ ਬਿਲਕੁਲ ਠੱਪ ਹੋ ਕੇ ਬਹਿ ਗਏ ਸੀ। ਅਸੀਂ ਤੇ ਇੰਨੇ ਮਾਯੂਸ ਹੋ ਗਏ ਸੀ ਵੀ ਬਸ ਸਮਝ ਲਓ ਵੀ ਵੀ ਖਤਮ ਹੋਣ ਦੀ ਗੱਲ ਹੀ ਹੋ ਗਈ ਸੀ ਹੁਣ ਤੇ ਜਿਹੜੀ ਆ। ਬਹੁਤ ਮੌਜ।
ਬਿਲਕੁਲ ਬਿਲਕੁਲ ਜੀ, ਜੇ ਇਹ ਲੋਕ ਨੇ ਜਿਹੜੇ ਅ, ਸਥਾਨਕ ਲੋਕ ਜਿਹੜੇ ਕਾਫੀ ਚਿੰਤਕ ਸੀਗੇ, ਪਰੇਸ਼ਾਨ ਸੀਗੇ, ਘਰਾਂ ਦੇ ਵਿੱਚੋਂ ਜਿਹੜੇ ਨਿਕਲ ਨਹੀਂ ਆਉਂਦੇ ਸੀਗੇ ਤੇ ਗਾਈਡਲਾਈਨਸ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀ ਗਈ ਆ ਤੇ ਉਸ ਦਾ ਇਨ ਬਿਨ ਪਾਲਣਾ ਵੀ ਜਿਹੜੀ ਆ ਲਗਾਤਾਰ ਜਿਹੜੀ ਆ ਅਜੇ ਤੱਕ ਜਾਰੀ ਰਹੇਗੀ ਅਗਲੇ ਹੁਕਮਾਂ ਤੱਕ, ਇਹ ਪ੍ਰਸ਼ਾਸਨ ਦੇ ਵੱਲੋਂ ਬੇਨਤੀ ਕੀਤੀ ਗਈ ਆ। ਲੋਕ ਜਿਹੜੇ ਨੇ ਇੱਥੇ ਉਹਨਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਆ ਅ, ਕੋਸ਼ਿਸ਼ ਵੀ ਜਿਹੜੀ ਆਪਾਂ ਕਰਦੇ ਆ। ਅ, ਲੋਕ ਜਿਹੜੇ ਆਏ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਵਾਹਿਗੁਰੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੀ ਖੁਸ਼ੀ ਮਹਿਸੂਸ ਕਰਦੇ ਹੋ?
ਤੁਹਾਡੇ ਸਾਹਮਣੇ ਹੀ ਹੈ ਜੀ, ਖੁਸ਼ੀ ਦਾ ਮ- ਖੁਸ਼ੀ ਦਾ ਮਾਹੌਲ ਹੈ ਸਾਰੇ ਸਾਰੇ ਪਾਸੇ। ਪੂਰੇ ਸ਼ਹਿਰ ਵਾਸੀ ਇਸ ਵੇਲੇ ਖੁਸ਼ ਹੋ ਕੇ ਬਾਹਰ ਨਿਕਲ ਰਹੇ ਨੇ ਤੇ ਇਸ ਵੇਲੇ ਅਸੀਂ ਬਲੈਕ ਆਊਟ 'ਚ ਹੁੰਦੇ। ਸਾਨੂੰ ਫਖਰ ਹੈ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤਿੰਨੇ ਸੈਨਾਵਾਂ ਤੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਦੇਸ਼ ਦੇ ਨਾਲ ਖੜਾ ਸੀ। ਫਖਰ ਹੈ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੇ ਜ- ਤੇ ਤਿੰਨੇ ਸੈਨਾਵਾਂ ਤੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪ- ਅ, ਪੰਜਾਬ ਨੂੰ ਤੇ ਪੂਰੇ ਭਾਰਤ ਨੂੰ ਸੁਰੱਖਿਅਤ ਰੱਖਿਆ ਹੈ। ਕਿਸੇ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਬਲਕਿ ਪਾਕਿਸਤਾਨ ਨੂੰ ਤਿੰਨਾਂ ਦਿਨਾਂ 'ਚ ਘੁੱਟਨੇ ਤੇ ਆਉਣ ਤੋਂ ਮਜਬੂਰ ਕਰਤਾ।
ਬਿਲਕੁਲ ਜੀ। ਅ, ਜਿਹੜੇ ਲੋਕ ਨੇ ਹੋਰ ਵੀ ਦੇਖੋ ਕਿਵੇਂ ਮਤਲਬ ਕਿ ਚਹਿਲ ਪਹਿਲ ਦੇ ਨਜ਼ਰ ਆ ਰਹੇ ਨੇ। ਭਾਜੀ, ਕੀ ਕੀ ਹਾਲ ਚਾਲ ਹੈ? ਠੀਕ ਹੋ?
ਬਹੁਤ ਵਧੀਆ ਜੀ ਭਾਜੀ, ਵਧੀਆ।
ਕਿਵੇਂ ਵੇਖਦੇ ਹੋ ਇਹ ਸਰਕਾਰ ਦੇ ਦੋਹਾਂ ਦੇਸ਼ਾਂ ਦੇ ਵਿੱਚ ਜਿਹੜੀ ਸਹਿਮਤੀ ਹੋਈ ਹੈ, ਉਸ ਤੋਂ ਬਾਅਦ ਜਿਹੜੇ ਨੇ ਹੁਣ ਚੈੱਕ ਤੇ ਨਜ਼ਰ ਆ ਰਿਹਾ ਜੀ?
ਦੇਖੋ ਜੀ, ਦੁਨੀਆ ਇਦਾਂ ਚਹਿਲ ਪਹਿਲ ਕਰੇਗੀ ਤਾਂ ਬਹੁਤ ਵਧੀਆ ਲੱਗੇਗਾ। ਕਾਰੋਬਾਰ ਸਭ ਠੱਪ ਹੋਏ ਪਏ ਸੀਗੇ। ਮੈਂ ਤਾਂ ਹੁਣੇ ਹੀ ਆਇਆ ਕਿਉਂਕਿ ਜੇ ਆਪਾਂ ਵੀ ਗੱਡੀਆਂ ਟੈਕਸੀਆਂ ਚਲਾਉਂਦੇ ਆ ਤੇ ਇਸ ਕਰਕੇ ਸਾਰਾ ਕੰਮ ਠੱਪ ਪਿਆ ਸੀਗਾ ਤੇ ਬਹੁਤ ਵਧੀਆ ਲੱਗਾ ਵੀ ਵਧਾਈ ਦੇ ਪਾਤਰ ਆ ਸਾਡੇ ਦੇਸ਼ ਵਾਲੇ, ਜਿਨ੍ਹਾਂ ਨੇ ਚਲੋ ਸਮਝੌਤਾ ਕੀਤਾ, ਪਰ ਲੜਾਈ ਤੇ ਕਿਸੇ ਨੂੰ ਵੀ ਨਹੀਂ ਚਾਹੀਦੀ।
ਜਦੋਂ ਬਲੈਕ ਆਊਟ ਕੀਤਾ ਗਿਆ ਜਾਂਦਾ ਸੀਗਾ ਰਾਤ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਤੇ ਉਸ ਦੇ ਬਾਰੇ ਜਿਹੜੀ ਸ਼ੈਲਿੰਗ ਵੀ ਹੁੰਦੀ ਸੀਗੀ, ਉਸ ਨੂੰ ਕਿਵੇਂ ਵੇਖਦੇ ਸੀ ਤੇ ਹੁਣ ਜਿਹੜਾ ਆ ਦੋਹਾਂ ਦੇਸ਼ਾਂ ਵੱਲੋਂ ਸਹਿਮਤੀ ਬਣੀ ਆ ਤੇ ਕਿਵੇਂ ਵੇਖਦੇ ਹੋ ਇਹਨੂੰ?
ਉਹ ਤਾਂ ਰਾਤ ਨੂੰ ਜਦੋਂ ਬਲੈਕ ਆਊਟ ਹੁੰਦਾ ਸੀ, ਉੱਠ ਉੱਠ ਕੇ ਰਾਤ ਨੂੰ ਦੇਖਦੇ ਲੋਕ, ਕਈਏ ਤੇ ਕਹਿੰਦੇ ਵੀ ਪਟਾਕੇ ਚੱਲਦੇ, ਪਰ ਇਹ ਵੀ ਜਿਹੜਾ ਬੰਦਾ ਜਾਣਦਾ ਸੀ ਇਸ ਨੂੰ, ਉਹਨੂੰ ਪਤਾ ਹੀ ਵੀ ਦੇਸ਼ ਦੀ ਲੜਾਈ ਜਿਹੜੀ ਕੋਈ ਵੀ ਨਹੀਂ ਚਾਹੁੰਦਾ ਤੇ ਰਾਤ ਨੂੰ ਉੱਠ ਕੇ ਕਿਉਂ ਜਿਹੜਾ ਜਿਹੜਾ ਨੁਕਸਾਨ ਹੋ ਚੁੱਕਿਆ ਉਹ ਤਾਂ ਵਾਪਸ ਕਦੀ ਵੀ ਭਰਪਾਈ ਕੋਈ ਨਹੀਂ ਕਰ ਸਕਦਾ। ਇਸ ਕਰਕੇ ਚਲੋ ਬਹੁਤ ਵਧੀਆ ਲੱਗਾ ਸਾਨੂੰ ਵੀ ਇਹ ਅੱਜ- ਜੈ।
ਜੀ ਬਿਲਕੁਲ ਬਿਲਕੁਲ। ਤੇ ਤੁਸੀਂ ਦੇਖ ਸਕਦੇ ਹੋ ਕਿ ਭਾਰਤ ਮਾਤਾ ਕੀ ਜਿਹੜੇ ਅ, ਨਾਅਰੇ ਜਿਹੜੇ ਆ, ਤੁਸੀਂ ਦੇਖ ਸਕਦੇ ਹੋ ਕਿ ਲੱਗਦੇ ਹੋਏ ਨਜ਼ਰ ਆ ਰਹੇ ਆ। ਤੇ ਅਸੀਂ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਹੈ ਜਿਹੜੀ ਤੁਸੀਂ ਕਰ ਰਹੇ ਹੋ ਕਿ ਇਹ ਗੁਰਦਾਸਪੁਰ ਦੀਆਂ ਲਾਈਵ ਤਸਵੀਰਾਂ ਨੇ ਜਿੱਥੇ ਸਾਂਝੀਆਂ ਕਰ ਰਹੇ ਆ, ਤੇ ਉਹਨਾਂ ਦੇ ਨਾਲ ਵੀ ਜਿਹੜੀ ਆ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਆਪਾਂ ਕਰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਅ, ਸਾਡੇ ਨਾਲ ਮੌਜੂਦ ਆ ਜਿੱਥੇ ਅ, ਲੋਕ ਜਿਹੜੇ ਨੇ ਸਥਾਨਕ, ਜਿੱਥੇ ਚੈੱਕ ਬਾਈਕ ਹੁੰਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਲੋਕ ਸਥਾਨਕ ਜਿਹੜੇ ਨੇ ਇੱਥੋਂ ਨਿਕਲ ਕੇ ਘਰਾਂ ਤੋਂ ਆਏ ਨੇ, ਉਹਨਾਂ ਨਾਲ ਗੱਲਬਾਤ ਵੀ ਜਿਹੜੀ ਆ ਆਪਾਂ ਕਰਨ ਦੀ ਕੋਸ਼ਿਸ਼ ਜਿਹੜੀ ਆ ਆਪਾਂ ਲਗਾਤਾਰ ਜਿਹੜੀ ਆ ਜਾਰੀ ਕਰਾਂਗੇ। ਕਿਵੇਂ ਸੋਚਦੇ ਨੇ ਕਿ ਆਮ ਲੋਕਾਂ ਨੂੰ ਕੀ ਅ, ਫਰਕ ਪਿਆ ਆ ਇਸ ਦਾ, ਕਿਉਂਕਿ ਜਿੱਥੇ ਅ, ਰਾਤ ਜਦੋਂ ਇਸ ਵੇਲੇ ਟਾਈਮ ਹੁੰਦਾ ਸੀਗਾ ਤਾਂ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਅ, ਸਹਿਮ ਕਈ ਜਿਹੜੇ ਨੇ ਘਰਾਂ 'ਚ ਵੜ ਜਾਂਦੇ ਸੀ, ਤੇ ਇਸ ਵੱਲੋਂ ਦੋਹਾਂ ਦੇਸ਼ਾਂ ਦੀ ਸਹਿਮਤੀ ਤੋਂ ਬਾਅਦ ਜਿੱਥੇ ਲੋਕ ਜਿਹੜੇ ਨੇ ਅ, ਟਰੰਪ ਦਾ ਵੀ ਜਿਹੜਾ ਆ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਗੱਲਬਾਤ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਵੀ ਗੱਲਬਾਤ ਜਿਹੜੀ ਹੈ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਅ, ਕਿਵੇਂ ਦੇਖਦੇ ਹੋ ਕਿ ਦੋਹਾਂ ਦੇਸ਼ਾਂ ਜਿਹੜੀ ਹੈ ਸਹਿਮਤੀ ਕੀਤੀ ਗਈ ਆ ਤੇ ਕਿਵੇਂ ਲੱਗਦਾ ਹੈ ਤੁਹਾਨੂੰ?
ਹੂੰ, ਨਹੀਂ, ਠੀਕ ਲੱਗਦਾ ਕੋਈ, ਵਧੀਆ ਵਧੀਆ, ਕੋਈ ਵਧੀਆ ਲੱਗਣ ਡਿਆ ਹਾਂ ਜੀ।
ਬਿਲਕੁਲ ਠੀਕ ਹੈ ਜੀ। ਅ, ਬਿਲਕੁਲ ਜੀ, ਜਿਹੜੇ ਲੋਕ ਸਥਾਨਕ ਲੋਕ ਨੇ ਜਿਹੜੇ ਆਏ ਨੇ, ਉਹਨਾਂ ਨਾਲ ਵੀ ਜਿਹੜੀ ਅ, ਗੱਲਬਾਤ ਵਾ, ਉਹਨਾਂ ਨੇ ਕਿਹਾ ਕਿ ਜਿਹੜੇ ਬਿਲਕੁਲ ਠੀਕ ਮਾਹੌਲ ਦੇ ਵਿੱਚ ਹੀ ਜਿਹੜਾ ਆ ਅ, ਸਮਾਂ ਬਤੀਤ ਹੁੰਦਾ ਆ। ਤਾਂ ਤਸਵੀਰਾਂ ਕੈਮਰਾਮੈਨ ਨੂੰ ਇੱਕ ਵਾਰੀ ਦਿਖਾ ਦਿਓ ਕਿ ਲੋਕ ਜਿਹੜੇ ਨੇ ਕਾਫੀ ਹੁਣ ਚੈੱਕ ਪੈਕ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਆ ਤੇ ਆਮ ਰੂਟੀਨ ਦੀ ਤਰ੍ਹਾਂ ਜਿਹੜੇ ਆ ਘਰਾਂ ਤੋਂ ਨਿਕਲਦੇ ਹੋਏ ਨਜ਼ਰ ਆ ਰਹੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਨਾਅਰੇਬਾਜ਼ੀ ਜਿਹੜੀ ਵੀ ਆ ਲਗਾਤਾਰ ਕੀਤੀ ਜਾ ਰਹੀ, ਗੱਲਬਾਤ ਵੀ ਜਿਹੜੀ ਆ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਆਪਾਂ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਦੀ ਖੁਸ਼ੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਦੇਖੋ, ਬਹੁਤ ਖੁਸ਼ੀ ਆ। ਖੁਸ਼ੀ ਤੇ ਸਾਨੂੰ ਅੱਧਾ ਹੋ ਰਹੀ ਹੈ ਜਿੱਦਾਂ ਆਪਾਂ ਪਾਕਿਸਤਾਨ ਤੋਂ ਜੰਗ ਹੀ ਜਿੱਤੀ ਆ, ਤੇ ਜੰਗ ਜਿੱਤਣ ਵਾਲੀ ਗੱਲ ਆ। ਪਾਕਿਸਤਾਨ ਤੇ ਦੇਖੋ ਦੋ ਦਿਨ ਨਹੀਂ ਟਿਕੇ ਪਾਕਿਸਤਾਨ ਵਾਲੇ, ਤੇ ਘੁੱਟਣਿਆਂ ਤੇ ਪੂਰਾ ਪਾਕਿਸਤਾਨ ਨੂੰ ਦੇਸ਼ ਦੀ ਸਰਕਾਰ ਨੇ ਤੇ ਦੇਸ਼ ਦੀ ਸੈਨਾ ਨੇ ਆਪਣੇ ਘੁੱਟਣਿਆਂ ਤੇ ਲਿਆਤਾ ਦੋਵਾਂ ਦਿਨਾਂ 'ਚ।
ਜਿਵੇਂ ਲੋਕਡਾਊਨ ਰਹਿੰਦਾ ਸੀ, ਆਪਣੇ ਬਲੈਕ ਡਾਊਨ ਮਤਲਬ ਕਿ ਬਲੈਕ ਆਊਟ ਹੋਇਆ ਸੀਗਾ, ਤੇ ਉਸ ਨੂੰ ਕਿਵੇਂ ਵੇਖਦੇ ਸੀਗੇ? ਰਾਤ ਅੰਧੇਰਾ ਛਾ ਜਾਣਾ ਤੇ ਰਾਤ ਦੇ ਵਿੱਚ ਸ਼ੈਲਿੰਗ ਹੋਣੀ ਤੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਵੀ ਦਿੰਦਾ ਸੀਗਾ, ਪਰ ਹੁਣ ਜਿਵੇਂ ਦੋਹਾਂ ਦੇਸ਼ਾਂ ਦੇ ਵਿਚਕਾਰ ਜਿਹੜੀ ਵਿਚੋਲਗੀ ਜਿਹੜੀ ਹੈ ਟਰੰਪ ਵੱਲੋਂ ਕੀਤੀ ਗਈ ਹੈ, ਉਹਨਾਂ ਨੂੰ ਕੀ ਸੁਨੇਹਾ ਲਾਉਂਦੇ ਹੋ?
ਦੇਖੋ, ਲ- ਜਿੱਦਾਂ ਕਹਿੰਦੇ ਹੋ ਤੁਸੀਂ ਬਲੈਕ ਬਲੈਕ ਹੁੰਦਾ, ਡਾਊਨ ਹੁੰਦਾ ਰਿਹਾ, ਉਹ ਚ ਕਿਸੇ ਨੂੰ ਕੋਈ ਦਿੱਕ- ਦਿੱਕਤ ਦਿੱਕਤ ਵਾਲੀ ਗੱਲ ਨਹੀਂ ਆ। ਉਹ ਤੁਹਾਡੇ ਲੋਕਾਂ ਦੇ ਲੋਕਾਂ ਦੇ ਵਾਸਤੇ ਹੀ ਹੈਗਾ ਸੀ ਕਿ ਲੋਕੀ ਸੁਰੱਖਿਅਤ ਕਿੱਦਾਂ ਰਹਿਣੇ ਆ। ਬਾਕੀ ਜਦੋਂ ਜੰਗ ਦੇ ਹਾਲਾਤ ਹੋਣ, ਜਦੋਂ ਦੇਸ਼ ਤੇ ਆਏ ਤੇ ਦੇਸ਼ ਦਾ ਹਰ ਨਾਗਰਿਕ ਦੇਸ਼ ਦੀ ਸੈਨਾ ਨਾਲ ਖੜਾ ਵਾ, ਕੇਂਦਰ ਦੀ ਸਰਕਾਰ ਨਾਲ ਖੜਾ ਸੀ। ਪਰੇਸ਼ਾਨੀਆਂ ਦੇਖੋ, ਜਿੱਦਾਂ ਤੁਸੀਂ ਕਿਹਾ ਪਰੇਸ਼ਾਨੀਆਂ, ਤੇ ਜਦੋਂ ਲੋਕਡਾਊਨ ਹੋਇਆ ਸੀ ਪਿੱਛੇ ਹੀ ਕਰੋਨਾ ਟਾਈਮ, ਤੇ ਚਾਰ ਚਾਰ ਸਾਲ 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 ਹੀ ਸਾਲ ਹੀ ਦੁਕਾਨਾਂ ਬੰਦ ਰਹੀਆਂ ਸੀ, ਪਰ ਉਹਦੇ ਬਾਅਦ ਵੀ ਲੋਕਾਂ ਨੇ ਸਰਵਾਈਵ ਕੀਤਾ, ਸਹੀ ਰਿਹਾ, ਪਰਮਾਤਮਾ ਨੇ ਸਾਰਾ ਸਭ ਠੀਕ ਕੀਤਾ। ਇੱਥੇ ਦੋ ਦਿਨ ਹੀ ਹੋਏ ਸੀ। ਬਾਕੀ ਦੇਸ਼ ਤੇ ਗੱਲ ਆਈ ਦੀ, ਦੇਸ਼ ਦਾ ਜਦੋਂ ਦੇਸ਼ ਵਾਸਤੇ ਜਦੋਂ ਜੋ ਵੀ ਕਰਨਾ ਪਏ, ਉਦੋਂ ਫਿਰ ਨੁਕਸਾਨ ਦੀ ਗੱਲ ਨਹੀਂ ਹੁੰਦੀ। ਜੇ ਦੇਸ਼ ਰਹੇਗਾ ਤਾਂ ਸਾਡੇ ਕਾਰੋਬਾਰ ਰਹਿਣਗੇ, ਆਪਾਂ ਰਵਾਂਗੇ, ਸਭ ਕੁਝ ਰਹੇਗਾ। ਦੇਸ਼ ਪਹਿਲੇ ਹੋਣਾ ਚਾਹੀਦਾ। ਆਪਣਾ ਆਪ ਤੇ ਚਲੋ ਸੋਚਣਾ ਤਾਂ ਚਾਹੀਦਾ ਹਰ ਬੰਦੇ ਦੇ ਬਾਲ ਬੱਚੇ ਨੇ, ਕਾਰੋਬਾਰ ਨੇ, ਸਭ ਕੁਝ ਵੇਖਣਾ ਚਾਹੀਦਾ, ਪਰ ਦੇਸ਼ ਪਹਿਲੇ ਹੋਣਾ ਚਾਹੀਦਾ। ਬਾਕੀ ਆਪਣਾ ਜਿਹੜਾ ਸੈਲਫ ਇੰਟਰਸਟ ਆ, ਉਹ ਬਾਅਦ ਵਿੱਚ ਹੋਣਾ ਚਾਹੀਦਾ।
ਬਿਲਕੁਲ ਜੀ, ਅ, ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਹੋਰ ਨਹੀਂ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਦੇਖਦੇ ਹੋ ਦੇਸ਼ ਤੇ ਜਿਹੜਾ ਵੱਡਾ ਫੈਸਲਾ ਜਿਹੜਾ ਲਿਆ ਗਿਆ ਦੋਵਾਂ ਦੇਸ਼ਾਂ ਦੀ ਸਹਿਮਤੀ?
ਸਰ, ਇਹ ਫੈਸਲਾ ਬਹੁਤ ਵਧੀਆ, ਇੱਕ ਕਿਸਮ ਦੀ ਸਾਡੀ ਜਿੱਤ ਹੀ ਹੋਈ ਆ। ਪਾਕਿਸਤਾਨ ਦਾ ਪ੍ਰਧਾਨ ਮੰਤਰੀ ਆਪਣੀ ਸੰਸਦ 'ਚ ਕਹਿ ਰਿਹਾ ਕਿ ਸਾਡਾ ਕਿਸੇ ਦੇਸ਼ ਨੇ ਸਾਥ ਨਹੀਂ ਦਿੱਤਾ ਤੁਰਕੀ ਤੋਂ ਇਲਾਵਾ। ਇਹ ਇੱਕ ਸਾਡੀ ਜਿੱਤ ਹੈ। ਇਹਨੂੰ ਤੁਸੀਂ ਜੇ ਵੇਖੋ ਤੇ ਮੋਦੀ ਜੀ ਨੇ ਮਤਲਬ ਕਿ ਬਿਨਾਂ ਲੜੇ ਹੋਏ ਲੜਾਈ ਜਿੱਤ ਲਈ ਆ ਪਾਕਿਸਤਾਨ ਕੋਲੋਂ। ਤੇ ਬਾਕੀ ਰਹੀ ਬਲੈਕ ਆਊਟ ਦੀ ਗੱਲ, ਹਰ ਦੇਸ਼ ਦਾ ਨਾਗਰਿਕ ਦੇਸ਼ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੈ। ਬਲੈਕ ਆਊਟ ਇੱਕ ਛੋਟੀ ਜਿਹੀ ਚੀਜ਼ ਸੀਗੀ। ਲੋਕੀ ਤੇ ਇੱਥੋਂ ਤੱਕ ਤਿਆਰ ਹੀ ਕਿ ਸਾਨੂੰ ਜੇ ਅੱਗੇ ਜਾਣਾ ਪਵੇ ਲੜਨ ਵਾਸਤੇ, ਆਪਾਂ ਉੱਥੇ ਵੀ ਜਾਣ ਨੂੰ ਤਿਆਰ ਹੋ ਜਾਵਾਂਗੇ।
ਬਿਲਕੁਲ ਜੀ, ਇਹ ਲੋਕ ਜਿਹੜੇ ਸਥਾਨਕ ਨੇ, ਖੁਸ਼ੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਰਸ਼ ਜਿਹੜੇ ਆ ਕਾਫੀ ਨਜ਼ਰ ਨਜ਼ਰ ਆ ਰਿਹਾ। ਹਾਂਜੀ, ਤੇ ਦ- ਗੱਲਬਾਤ ਜਿਹੜੀ ਆ ਕਰਾਂਗੇ। ਅ, ਵੀਰ ਜੀ, ਕੀ ਹਾਲ ਨੇ? ਠੀਕ ਹੋ? ਘਰਾਂ ਤੋਂ ਨਿਕਲ ਕੇ ਆਏ ਹੋ?
ਬਹੁਤ ਵਧੀਆ ਸਰ।
ਕਿਵੇਂ ਵੇਖਦੇ ਹੋ ਭਾਰਤ ਪਾਕਿਸਤਾਨ ਦੇ ਵਿਚਾਲੇ ਜਿਹੜੀ ਦੋਵਾਂ ਦੀ ਸਹਿਮਤੀ ਹੋਈ ਹੈ?
ਬਹੁਤ ਬਹੁਤ ਵਧੀਆ ਹੋਇਆ। ਪਾਕਿਸਤਾਨ ਨੇ ਆਪਣੇ ਘੁੱਟਨੇ ਟੇਕ ਲਏ ਆ ਹਿੰਦੁਸਤਾਨ ਦੇ ਅੱਗੇ। ਇੱਕ ਵਾਅਦਾ ਵੀ ਕੀਤਾ ਕਿ ਅੱਜ ਤੋਂ ਬਾਅਦ ਇਹ ਹਮਲਾ ਕਰਨਗੇ ਤੇ ਇਹਨਾਂ ਦੇ ਹਮਲਾ ਹੀ ਹੋਏਗਾ, ਭਾਵੇਂ ਉਹ ਆਤੰਕਵਾਦੀ ਕਰਨ, ਭਾਵੇਂ ਪਾਕਿਸਤਾਨ ਵਾਲੇ ਕਰਨ, ਇਹਨਾਂ ਦਾ ਜਵਾਬ ਦਿੱਤਾ ਜਾਏਗਾ ਲੜਾਈ 'ਚ।
ਮਤਲਬ ਕਿ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਤੁਹਾਡੇ। ਬਿਲਕੁਲ ਜੀ, ਜਿਹੜੇ ਹੋਰ ਲੋਕ ਨੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਵੇਖਦੇ ਹੋ ਹੁਣ ਘਰਾਂ ਦੇ ਵਿੱਚੋਂ ਆਏ ਹੋ ਨਿਕਲ ਕੇ, ਡਰ ਦਾ ਸਹਿਮਤੀ ਜਿਹੜੇ ਡਰ ਦੀ ਜਿਹੜੀ ਖਤਮ ਹੋ ਗਿਆ ਡਰ ਹੁਣ?
ਬਿਲਕੁਲ ਜੀ, ਪੀਸਫੁਲ ਮਾਹੌਲ ਹਮੇਸ਼ਾ ਹੀ ਅੱਛਾ ਹੁੰਦਾ। ਪ੍ਰੋਸਪੈਰਿਟੀ ਵਾਸਤੇ ਅੱਗੇ ਜਾਂਦੇ ਆ। ਅਸੀਂ ਤਾਂ ਅੱਗੇ ਸ਼ਾਂਤੀਪ੍ਰਿਯ ਲੋਕ ਆ ਇੰਡੀਅਨ, ਤੇ ਅਸੀਂ ਚਾਹੁੰਦੇ ਆ ਕਿ ਇਹ ਸ਼ਾਂਤੀ ਬਣੀ ਰਹੇ। ਜਿਹੜਾ ਪੜੋਸੀ ਦੇਸ਼ ਆ, ਉਹਨੂੰ ਹੁਣ ਅਕਲ ਆ ਜਾਣੀ ਚਾਹੀਦੀ ਹੈ।
ਬਿਲਕੁਲ ਜੀ, ਆ ਜਿਹੜੇ ਲੋਕ ਨੇ ਕਹਿ ਰਹੇ ਨੇ ਕਿ ਹੁਣ ਪੜੋਸੀ ਦੇਸ਼ ਨੂੰ, ਜਿੱਥੇ ਭਾਰਤ ਨੂੰ ਜਿਹੜਾ ਆ ਅ, ਜਿਹੜੀ ਸਮਝ ਜਿਹੜੀ ਗੱਲ ਆ, ਉਹ ਸਮਝੌਤਾ ਜਿਹੜਾ ਆ ਉੱਥੇ ਹੋ ਜਾਣਾ ਚਾਹੀਦਾ ਆ। ਤਾਂ ਜਿਹੜੇ ਲੋਕ ਨੇ ਸਥਾਨਕ ਚਹਿਲ ਪਹਿਲ ਕਰਦੇ ਹੋਏ ਉਹ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਸਾਰੇ ਪੰਨੇ ਜਿਹੜੀਆਂ ਨੇ, ਉਹ ਲੋਕ ਜਿਹੜੇ ਨੇ ਘਰਾਂ ਤੋਂ ਆਪਣੇ ਨਿਕਲ ਕੇ ਆਪਣੇ ਡੇਲੀ ਦੀ ਰੂਟੀਨ ਵਾਸਤੇ ਸਮਾਨ ਜਿਹੜਾ ਹੈ ਉਹ ਲੈਂਦੇ ਨਜ਼ਰ ਆ ਰਹੇ। ਤੇ ਗੱਲਬਾਤ ਕਰੀਏ ਦੋਹਾਂ ਦੇਸ਼ਾਂ ਦੀ ਤਲਖੀ ਨੂੰ ਲੈ ਕੇ ਜਿਹੜੀ ਆ ਇਹ ਸਹਿਮਤੀ ਹੋਈ ਆ, ਉਸ ਤੋਂ ਬਾਅਦ ਜਿਹੜੀ ਆ ਖੁਸ਼ੀ ਦਾ ਮਾਹੌਲ ਕਿਤੇ ਨਾ ਕਿਤੇ ਦਿਖਦਾ ਨਜ਼ਰ ਆ ਰਿਹਾ। ਪਰ ਪ੍ਰਸ਼ਾਸਨ ਦੇ ਵੱਲੋਂ ਅਗਲੇ ਹੁਕਮ ਜਿਹੜੇ ਨੇ ਬਲੈਕ ਆਊਟ ਦੇ ਅਜੇ ਤੱਕ ਦਿੱਤੇ ਗਏ ਨੇ, ਕਿਉਂਕਿ ਬਾਰਡਰ ਏਰੀਆ ਹੋਣ ਦੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਸਹਿਮਤੀ ਦੀ ਗੱਲ ਇਹ ਕਹੀ ਗਈ ਹੈ ਕਿ ਜਿਹੜੇ ਅਗਲੇ ਹੁਕਮ ਜਿੰਨਾ ਚਿਰ ਨਹੀਂ ਆਉਂਦੇ, ਓਨਾ ਚਿਰ ਅਗਲੇ ਹੁਕਮਾਂ ਦੀ ਇਨਬਿਨ ਪਾਲਣਾ ਲਾਗੂ ਰਹੇਗੀ। ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।